ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਅਖੰਡ ਲੋਕ ਤੇ ਗੱਲ ਕੀਤੀ ਜਾਵੇ ਕਾਂਗਰਸ ਪਾਰਟੀ ਦੀ ਤਾਂ ਕਾਂਗਰਸ ਦੇ ਵੱਲੋਂ ਪੰਜਾਬ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ। ਇਹ ਪ੍ਰਦਰਸ਼ਨ ਕਾਨੂੰਨ ਵਿਵਸਥਾ ਨੂੰ ਲੈ ਕੇ ਕੀਤਾ ਗਿਆ ਕਿ ਲਗਾਤਾਰ ਪੰਜਾਬ ਦੀ ਜਿਹੜੀ ਕਾਨੂੰਨ ਵਿਵਸਥਾ ਖਰਾਬ ਹੁੰਦੀ ਜਾ ਰਹੀ ਹੈ, ਲਗਾਤਾਰ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਹੋ ਰਹੀਆਂ ਨੇ, ਕਤਲ ਵਰਗੀਆਂ ਵਾਰਦਾਤਾਂ ਹੋ ਰਹੀਆਂ ਨੇ, ਤਾਂ ਕਾਨੂੰਨ ਵਿਵਸਥਾ ਵਿਗੜਦੀ ਨਜ਼ਰ ਆ ਰਹੀ ਹੈ, ਜਿਹਦੇ ਚੱਲਦੇ ਕਾਂਗਰਸ ਦੇ ਵੱਲੋਂ ਆਮ ਆਦਮੀ ਪਾਰਟੀ ਦੀ ਸਰਕਾਰ ਖਿਲਾਫ ਖੁੱਲ੍ਹ ਕੇ ਪ੍ਰਦਰਸ਼ਨ ਕੀਤਾ। ਸਵਾਲ ਤਿੱਖੇ ਕੀਤੇ ਗਏ ਨੇ ਕਿ ਆਖਰ ਤੁਸੀਂ ਪੰਜਾਬ ਦੇ ਵਿੱਚ ਜਿਹੜੀ ਵਿਵਸਥਾ ਲਗਾਤਾਰ ਖਰਾਬ ਹੁੰਦੀ ਜਾ ਰਹੀ ਹੈ, ਉਸ ਨੂੰ ਲੈ ਕੇ ਕਿਸ ਤਰੀਕੇ ਦੇ ਉਪਰਾਲੇ ਕਰੋਗੇ ਤੇ ਕਿਉਂ ਨਹੀਂ ਕੰਮ ਕੀਤਾ ਜਾ ਰਿਹਾ ਕਾਨੂੰਨ ਵਿਵਸਥਾ ਨੂੰ ਲੈ ਕੇ? ਆਓ ਸੁਣਦੇ ਹਾਂ।
ਦੇਖੋ, ਅੱਜ ਜਿਹੜਾ ਇਹ ਧਰਨਾ ਹੈਗਾ, ਇਹ ਸਮੁੱਚੇ ਪੰਜਾਬ ਦੇ ਵਿੱਚ ਸਾਰੇ ਹਲਕਿਆਂ ਦੇ ਵਿੱਚ ਡੀਐਸਪੀ ਦਫ਼ਤਰ ਦੇ ਬਾਹਰ ਤੇ ਜਿੱਥੇ ਸਰਕਾਰੀ ਦਫ਼ਤਰ ਨੇ ਉਹਨਾਂ ਦੇ ਬਾਹਰ ਧਰਨਾ ਲਾਇਆ ਗਿਆ। ਜੋ ਹਾਲਾਤ ਪਿਛਲੇ ਦਿਨਾਂ ਦੇ ਵਿੱਚ ਜਦੋਂ ਦੀ ਭਗਵੰਤ ਮਾਨ ਦੀ ਸਰਕਾਰ ਆਈ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਜੋ ਕਾਨੂੰਨ ਵਿਵਸਥਾ ਦੇ ਹਾਲਾਤ ਪੰਜਾਬ ਦੇ ਵਿੱਚ ਬਣੇ, ਸਿੱਧੂ ਮੂਸੇ ਵਾਲੇ ਤੋਂ ਲੈ ਕੇ ਅੱਜ ਤੱਕ ਕੋਈ ਇਹੋ ਜਿਹਾ ਦਿਨ ਨਹੀਂ ਜਾਂਦਾ ਜਿਹਦੇ ਵਿੱਚ ਕੋਈ ਇਹੋ ਜਿਹੀ ਵਾਰਦਾਤ ਨਾ ਹੋਵੇ, ਕਿਤੇ ਗੋਲੀ ਨਾ ਚੱਲੇ। ਤੇ ਹੁਣ ਤਾਂ ਅੱਤ ਹੋ ਗਈ ਹੈ ਜਿੱਥੇ ਕਿਸੇ ਵੀ ਇਹੋ ਜਿਹੇ ਅਨਸਰ ਦੇ ਮਨ ਦੇ ਵਿੱਚ ਸਰਕਾਰ ਤੇ ਪੁਲਿਸ ਦਾ ਕੋਈ ਡਰ ਹੀ ਨਹੀਂ ਰਿਹਾ, ਕੋਈ ਭੈ ਨਹੀਂ ਰਿਹਾ। ਇੱਕ ਇੱਕ ਦਿਨ ਦੇ ਵਿੱਚ ਕਿੰਨੇ ਕਿੰਨੇ ਕਤਲ ਹੁੰਦੇ ਆ ਤੇ ਇੱਕ ਤਰ੍ਹਾਂ ਦਾ ਜਿਹਨੂੰ ਕਹਿੰਦੇ ਆ ਵੀ ਗੈਂਗਲੈਂਡ ਵਰਗਾ ਮਾਹੌਲ ਬਣਿਆ ਹੋਇਆ। ਤੇ ਆਮ ਲੋਕ ਤੇ ਆਮ ਨਾਗਰਿਕ ਜਿਹੜੇ ਹੈਗੇ ਆ ਉਹ ਕਿੱਥੇ ਜਾਣਗੇ? ਜੇ ਸਰਕਾਰਾਂ ਦਾ ਖੌਫ ਨਹੀਂ ਰਹੂਗਾ, ਪੁਲਿਸ ਦਾ ਖੌਫ ਨਹੀਂ ਰਹੂਗਾ, ਤਾਂ ਫਿਰ ਅੱਜ ਹਾਲਾਤ ਕਿੱਥੇ ਜਾਣਗੇ? ਅੱਜ ਨੌਜਵਾਨ ਬੱਚੇ ਐ, ਘਰਾਂ ਦੇ ਵਿੱਚੋਂ ਲੋਕ ਬਾਹਰ ਨਿਕਲਣ ਵੇਲੇ ਦੋ ਵਾਰੀ ਸੋਚਦੇ ਐ ਵੀ ਜੇ ਬਾਹਰ ਜਾਵਾਂਗੇ ਤਾਂ ਕਿਤੇ ਸਾਡੇ ਨਾਲ ਕੋਈ ਹਬੀ ਨਬੀ ਨਾ ਹੋ ਜੇ। ਘਰ ਦੇ ਅੰਦਰ ਵੜ ਕੇ ਤੁਸੀਂ ਪਿਛਲੇ ਦਿਨਾਂ 'ਚ ਦੇਖਿਆ ਹੋਣਾ, ਇੱਥੋਂ ਤੀਕਰ ਇਹੋ ਜਿਹੇ ਅਨਸਰਾਂ ਦੇ ਜਿਹੜੇ ਹੌਸਲੇ ਵੱਧ ਗਏ ਐ ਵੀ ਗੇਟ ਦੇ ਅੰਦਰ ਵੜੇ ਖੜੇ ਇੱਕ ਸਾਡੀ ਔਰਤ ਭੈਣ ਮਾਤਾ ਖੜੀ, ਘਰ ਦੇ ਅੰਦਰ ਵੜ ਕੇ ਉਹਦੇ ਗਲ 'ਚੋਂ ਚੇਨੀ ਲੁੱਟ ਕੇ ਲੈ ਗਏ। ਇਹ ਹਾਲਾਤ ਅੱਜ ਸਾਡੇ ਪੰਜਾਬ ਦੇ ਬਣ ਗਏ ਜਿਹੜੇ ਕਦੇ ਸੋਚੇ ਵੀ ਨਹੀਂ ਸੀ। ਤੇ ਕਿੱਥੇ ਜਾਣਗੇ ਲੋਕ, ਕੌਣ ਸੁਣਦਾ? ਅੱਜ ਆਪਾਂ ਇੱਥੇ ਬੈਠੇ ਆਂ ਤੇ ਸਮਾਂ ਦੇਖੋ ਤੁਸੀਂ, ਤਕਰੀਬਨ ਗਿਆਰਾਂ ਵੱਜ ਗਏ ਤੇ ਹਜੇ ਤੱਕ ਇੱਥੇ ਮੈਨੂੰ ਕੋਈ ਅਫਸਰ, ਤਹਿਸੀਲ ਦੇਖ ਲਓ ਤੇ ਕਮੇਟੀ ਦਫ਼ਤਰ ਦੇਖ ਲਓ, ਡੀਐਸਪੀ ਦਫ਼ਤਰ ਦੇਖ ਲਓ, ਇੱਕ ਵੀ ਮੁਲਾਜ਼ਮ ਨਹੀਂ ਮੈਨੂੰ ਇੱਥੇ ਕੋਈ ਨਜ਼ਰ ਆ ਰਿਹਾ। ਤੇ ਗਿਆਰਾਂ ਵੱਜ ਗਏ ਤੇ ਉਹ ਸਰਕਾਰ ਹੈ ਜਿਹੜੀ ਕਹਿੰਦੀ ਸੀ ਸਾਡੀ ਤਾਂ ਸਵੇਰੇ ਸੱਤ ਵਜੇ ਸਰਕਾਰ ਚੱਲਿਆ ਕਰੂਗੀ।
ਅੱਜ ਹਾਲਾਤ ਕਿੱਥੇ ਖੜੇ ਐ? ਲੋਕ ਕਿਹਦੇ ਕੋਲੇ ਜਾਣ, ਕਿਹਦੇ ਕੋਲ ਜਾ ਕੇ ਗੁਹਾਰ ਲਾਉਣ? ਲੋਟੂ ਟੋਲੇ ਦੀ ਸਰਕਾਰ ਹੈ। ਸਿਰਫ ਜੇ ਧਿਆਨ ਹੈ ਤੇ ਪੰਜਾਬ ਦਾ ਖਜ਼ਾਨਾ ਲੁੱਟ ਕੇ, ਲੋਕਾਂ ਦੀਆਂ ਜੇਬਾਂ 'ਚੋਂ ਪੈਸੇ ਲੁੱਟ ਕੇ, ਧਾਂਦਲੀਆਂ ਕਰਕੇ ਸਿਰਫ ਆਪਣੇ ਘਰ ਭਰਨ ਦੇ ਉੱਤੇ ਲੱਗੀ ਹੋਈ ਹੈ, ਹੋਰ ਇਸ ਸਰਕਾਰ ਨੂੰ ਕੋਈ ਕੰਮ ਨਹੀਂ। ਅਸੀਂ ਅੱਜ ਇੱਥੇ ਧਰਨਾ ਜਿਹੜਾ ਹੈਗਾ ਪੰਜਾਬ ਸਰਕਾਰ ਦੇ ਅਫਸਰਾਂ ਦੇ ਜਿਹੜੇ ਕੰਨ ਹੈ ਉਹ ਖੋਲ੍ਹਣ ਲਈ ਆਏ ਹਾਂ ਬਈ ਹਜੇ ਅੱਜ ਅਸੀਂ ਇੱਕ ਸਿੰਬੋਲਿਕ ਧਰਨਾ, ਇੰਨੇ ਕੁ ਲੋਕ ਆਪ ਮੁਹਾਰੇ ਹੋ ਕੇ ਆਏ ਹੈ, ਜੇ ਕੱਲ੍ਹ ਨੂੰ ਅਫਸਰਸ਼ਾਹੀ ਨਹੀਂ ਜਾਗੂਗੀ ਤਾਂ ਫਿਰ ਇਹ ਸਰਕਾਰ ਦੀ ਤੇ ਅਫਸਰਾਂ ਦੀ ਇੱਟ ਨਾਲ ਇੱਟ ਵਜਾ ਦਾਂਗੇ ਤੇ ਫਿਰ ਇਹਨਾਂ ਨੂੰ ਪਤਾ ਲੱਗੂ ਵੀ ਜਦੋਂ ਪੰਜਾਬ ਦੇ ਲੋਕ ਤੇ ਆਮ ਆਵਾਮ ਉੱਠਦੀ ਹੈ ਤੇ ਫਿਰ ਗੱਲ ਕਿੱਥੇ ਜਾਂਦੀ ਹੈ।
ਅੱਛਾ, ਮੰਗ ਪੱਤਰ ਵਗੈਰਾ ਵੀ ਦਓਗੇ ਅੱਜ ਕਿਸੇ ਨੂੰ?
ਦੇਖੋ, ਜ਼ਰੂਰ ਦੇਵਾਂਗੇ, ਜੇ ਕੋਈ ਇੱਥੇ ਹੋਊਗਾ ਤਾਂ ਕਿਸੇ ਨੂੰ ਦੇਵਾਂਗੇ, ਖਾਲੀ ਦਫ਼ਤਰਾਂ 'ਚ ਕਿਹਨੂੰ ਮੰਗ ਪੱਤਰ ਦੇਵਾਂਗੇ?
ਵੈਸੇ ਜੇਕਰ ਪੰਜਾਬ ਦੀ ਗੱਲ ਕਰੀਏ, ਸਮੇਂ-ਸਮੇਂ ਦੀਆਂ ਜਿਹੜੀਆਂ ਸਰਕਾਰਾਂ ਰਹੀਆਂ, ਗੈਂਗਵਾਰ ਤਾਂ ਉਦੋਂ ਵੀ ਚੱਲਦਾ ਰਿਹਾ, ਪਰ ਕੀ ਲੱਗਦਾ ਅੱਜ ਦੀ ਘੜੀ ਦੇ ਵਿੱਚ ਜਿਸ ਤਰ੍ਹਾਂ ਦੇ ਤੁਸੀਂ ਆਰੋਪ ਲਾ ਰਹੇ ਹੋ ਕਿ ਕਾਨੂੰਨ ਦੀ ਵਿਵਸਥਾ ਅੱਜ ਹੀ ਵਿਗੜੀ ਹੈ, ਸ਼ੁਰੂ ਤੋਂ ਹੀ ਵਿਗੜੀ ਹੋਈ ਹੈ?
ਤੁਸੀਂ ਮੈਨੂੰ ਆਪ ਦੱਸ ਦਿਓ, ਤੁਸੀਂ ਇੱਥੇ ਤੁਸੀਂ ਮੀਡੀਆ ਹੋ, ਤੁਸੀਂ ਇਹ ਚੀਜ਼ਾਂ ਨੂੰ ਕਵਰ ਕਰਦੇ ਸੀ, ਕਦੇ ਪਹਿਲਾਂ ਅੱਜ ਦੇ ਜੋ ਹਾਲਾਤ ਬਣੇ ਇਹੋ ਜਿਹੇ ਕਦੇ ਹਾਲਾਤ ਤੁਸੀਂ ਦੇਖੇ ਸੀ?
ਪੰਜਾਬ ਸਰਕਾਰ
ਇਹ ਜਿਹੇ ਹਾਲਾਤ ਕਦੇ, ਮੈਂ ਤੁਹਾਨੂੰ ਸਵਾਲ ਪਾਉਣਾ, ਤੁਸੀਂ ਦੱਸੋ ਕਦੇ ਇਹੋ ਜਿਹੇ ਹਾਲਾਤ ਆ ਤਿੰਨ ਸਾਢੇ ਤਿੰਨ ਤਿੰਨ ਸਾਲ ਜਿਹੜੇ ਝਾੜੂ ਦੀ ਸਰਕਾਰ ਨੂੰ ਹੋਏ, ਇਹਦੇ ਤੋਂ ਪਹਿਲਾਂ ਕਦੇ ਆਪਾਂ ਇਹੋ ਜਿਹੇ ਹਾਲਾਤ ਦੇਖੇ ਸੀ ਜਿੱਥੇ ਰੋਜ਼ ਇਹੋ ਜਿਹੀਆਂ ਵਾਰਦਾਤਾਂ ਹੁੰਦੀਆਂ ਹੋਣ ਤੇ ਥਾਣਿਆਂ ਦੇ ਤੇ ਚੌਂਕੀਆਂ ਦੇ ਸਾਹਮਣੇ ਗੋਲੀਆਂ ਚੱਲਦੀਆਂ ਹੋਣ ਤੇ ਕਿਸੇ ਨੂੰ ਕੋਈ ਡਰ ਨਾ ਹੋਵੇ? ਇਹ ਹਾਲਾਤ ਕਦੇ ਪੰਜਾਬ ਦੇ ਵਿੱਚ ਬਣੇ? ਮੈਂ ਆਪਣੇ ਹਲਕੇ ਦੀ ਉਹ ਗੱਲ ਕਰ ਲੈਣਾ, ਬਲਟਾਣੇ ਚੌਂਕੀ ਦੇ ਸਾਹਮਣੇ ਉੱਥੇ ਗੋਲੀਆਂ ਚੱਲੀਆਂ, ਉੱਥੇ ਵਾਰਦਾਤ ਹੋਈ। ਡੇਰਾ ਬਸੀ ਥਾਣੇ ਦੇ ਸਾਹਮਣੇ ਦਿਨ ਦਿਹਾੜੇ ਦੁਪਹਿਰੇ ਤਿੰਨ ਵਜੇ ਇੱਕ ਲੇਡੀ ਉੱਥੇ ਖੜੀ, ਉਹਦੇ ਗਲ ਚੋਂ ਚੇਨੀਆਂ ਲੁੱਟ ਕੇ ਲੈ ਗਏ। ਵੀਆਈਪੀ ਰੋਡ ਜਿਹਨੂੰ ਪੌਰਸ਼ ਏਰੀਆ ਕਹਿੰਦੇ ਆਪਾਂ, ਚੰਗੀਆਂ ਚੰਗੀਆਂ ਸੁਸਾਇਟੀਆਂ ਦੇ ਵਿਚਾਲੇ ਦਿਨ ਦਿਹਾੜੇ ਉੱਥੇ ਗੋਲੀਆਂ ਚੱਲ ਰਹੀਆਂ। ਇਹ ਹਾਲਾਤ ਕਦੇ, ਮੈਂ ਕਹਿੰਦਾ ਇੱਥੋਂ ਹੀ ਸ਼ੁਰੂ ਕਰ ਲਈਏ, ਕਦੇ ਆਪਣੇ ਹਲਕੇ ਦੇ ਵਿੱਚ ਇਹ ਹਾਲਾਤ ਤੁਸੀਂ ਸੁਣੇ ਸੀ?
ਪਰ ਸੀਐਮ ਮਾਨ ਤਾਂ ਕਹਿੰਦੇ ਨੇ ਹੁਣ ਪਹਿਲਾਂ ਵਰਗੇ ਹਾਲਾਤ ਰਹੇ ਨਹੀਂ, ਭ੍ਰਸ਼ਟਾਚਾਰ ਨੂੰ ਲੈ ਕੇ ਨੱਥ ਪਾਈ ਹੈ।
ਮੈਂ ਕਹਿੰਦਾ ਪਹਿਲਾਂ ਵਰਗੇ ਵਾਕਈ ਨਹੀਂ ਹਾਲਾਤ ਰਹੇ, ਪਹਿਲਾਂ ਵਰਗੇ ਨਹੀਂ ਰਹੇ। ਪਹਿਲਾਂ ਹਾਲਾਤ ਚੰਗੇ ਹੁੰਦੇ ਸੀ ਤੇ ਅੱਜ ਹਾਲਾਤ ਕਿੱਥੇ ਚਲੇ ਗਏ?
ਨਹੀਂ, ਭ੍ਰਸ਼ਟਾਚਾਰ ਨੂੰ ਨੱਥ ਨਹੀਂ ਪਈ।
ਮੈਂ ਕਹਿੰਦਾ ਭ੍ਰਸ਼ਟਾਚਾਰ ਨੂੰ ਨੱਥ ਨੱਥ ਦੂਜੇ ਪਾਸੇ ਨੂੰ ਪਈ ਹੈ ਵੀ ਉਹਨੂੰ ਆਪਣੇ ਵਾਲੇ ਪਾਸੇ ਨੂੰ ਖਿੱਚ ਲਓ, ਜਿੰਨਾ ਵਧਾਇਆ ਜਾਂਦਾ। ਉਹ ਨੱਥ ਖਿੱਚਣ ਨੂੰ ਪਾਈ ਹੈ ਵੀ ਉਹਨੂੰ ਵਧਾ ਲਓ ਤਾਂ ਕਿ ਸਾਡੀਆਂ ਜਿਹੜੀਆਂ ਇਹਨਾਂ ਦੀਆਂ ਤਿਜੋਰੀਆਂ ਉਹ ਭਰ ਜਾਣ। ਅੱਜ ਹਾਲਾਤ ਕਿੱਥੇ ਹੈ?
ਅੱਜ ਵਿਕਾਸ ਦੀ ਗੱਲ ਕਰਦੇ ਆ। ਮੈਂ ਤੁਹਾਡੇ ਇੱਕ ਆਪਣੇ ਮੀਡੀਆ ਦੇ ਭਰਾ, ਥੋੜ੍ਹੇ ਦਿਨ ਪਹਿਲਾਂ ਮੈਂ ਸੁਣ ਰਿਹਾ ਸੀ ਇੱਥੇ ਉਹ ਵਿਧਾਨ ਸਭਾ ਦੀ ਐਮ ਐਲ ਏ ਸਾਹਿਬਾਨਾਂ ਦੀ ਕਮੇਟੀ ਆਈ ਸੀ ਤੇ ਉੱਤੇ ਦਾਅਵੇ ਕਰ ਰਹੀ ਸੀ ਵੀ ਜੀ ਪਿੰਡਾਂ ਦੇ ਵਿੱਚ, ਡੇਰਾਬੱਸੀ ਸ਼ਹਿਰ ਦੇ ਵਿੱਚ, ਲਾਲੜੂ ਸ਼ਹਿਰ ਦੇ ਵਿੱਚ ਵਿਕਾਸ ਚੱਲ ਰਿਹਾ। ਮੈਨੂੰ ਦਿਖਾ ਤਾਂ ਦੇਣ ਇੱਥੇ ਕਿਤੇ ਜਾ ਕੇ ਕਿੱਥੇ ਵਿਕਾਸ ਚੱਲ ਰਿਹਾ। ਤਿੰਨ ਸਾਲ ਦੇ ਨੇੜੇ ਉਹ ਚੱਲੇ ਆ ਸਰਕਾਰ ਨੂੰ, ਇੱਕ ਪਿੰਡ ਦੇ ਵਿੱਚ ਉੱਠ ਕੇ ਸਰਕਾਰ ਦਾ ਕੋਈ ਨੁਮਾਇੰਦਾ, ਕੋਈ ਮੰਤਰੀ ਕਹਿ ਦੇ ਵੀ ਡੇਰਾਬੱਸੀ ਹਲਕੇ ਦੇ ਵਿੱਚ ਇੱਕ ਨਵੇਂ ਰੁਪਈਏ ਦੀ ਗ੍ਰਾਂਟ ਵੀ ਦਿੱਤੀ ਹੋਵੇ, ਇੱਕ ਨਵਾਂ ਰੁਪਈਆ, ਮੈਂ ਨੀਵੀਂ ਥਾਂ ਤੇ ਬਹਿਣ ਨੂੰ ਤਿਆਰ ਹੋ ਜਾਊਂਗਾ। ਐਮ ਐਲ ਏ ਸਾਹਿਬ ਤਾਂ ਆਪ ਵਿਧਾਨ ਸਭਾ 'ਚ ਪਿੱਟਦੇ ਆ, ਪੈਂਤੀ ਲੱਖ ਰੁਪਈਏ ਦੀ ਇੱਕ ਸੜਕ ਨੂੰ ਪਿੱਟਦੇ ਆ, ਤੇ ਮੰਤਰੀ ਜੀ ਕਹਿ ਰਹੇ ਸਾਡੇ ਕੋਲ ਪੈਸੇ ਹੈ ਨਹੀਂ, ਨਬਾਰਡ ਨੂੰ ਕਿਹਾ ਜੀ ਨਬਾਰਡ ਤੋਂ ਕਰਜ਼ਾ ਲੈ ਕੇ ਪੈਂਤੀ ਲੱਖ ਰੁਪਈਆ ਦੇਵਾਂਗੇ। ਇਹ ਹਾਲਾਤ ਨੇ ਅੱਜ।
ਤੁਹਾਡੀ ਨਗਰ ਕੌਂਸਲ ਦੀ ਪ੍ਰਧਾਨਗੀ ਵੀ ਚਰਚਾ ਦਾ ਵਿਸ਼ਾ ਬਣੀ ਹੋਈ ਹੈ, ਕੀ ਲੱਗਦਾ ਬਚਾ ਪਾਉਂਗੇ?
ਦੇਖੋ, ਮੈਂ ਉਹਦੇ ਤੇ ਅਸੀਂ ਕੋਈ ਟਿੱਪਣੀ ਨਹੀਂ ਕਰਨੀ, ਮਾਨਯੋਗ ਹਾਈ ਕੋਰਟ ਦੇ ਵਿੱਚ, ਅਦਾਲਤ ਦੇ ਵਿੱਚ ਹੈਗਾ, ਮਾਨਯੋਗ ਹਾਈ ਕੋਰਟ ਨੇ ਉਹਦੇ ਤੇ ਫੈਸਲਾ ਦੇਣਾ।
ਫਿਰ ਵੀ ਲੋਕਾਂ ਲੋਕਾਂ ਲਈ ਵੀ ਸਸਪੈਂਸ ਬਣਿਆ ਹੋਇਆ ਹੈ, ਸ਼ਹਿਰ ਦੇ ਕੰਮਾਂ ਕਾਰਾਂ ਦਾ ਇਹ ਬੜਾ ਅਸਰ ਪੈਂਦਾ।
ਦੇਖੋ, ਸਾਨੂੰ ਕਾਨੂੰਨ ਦੇ ਉੱਤੇ ਤੇ ਮਾਨਯੋਗ ਹਾਈ ਕੋਰਟ ਦੇ ਉੱਤੇ ਬਿਲਕੁਲ ਪੂਰਾ ਸੌ ਪੈਸੇ ਵਿਸ਼ਵਾਸ ਹੈ। ਕਾਨੂੰਨ ਦੌਰ ਤੇ ਅਸੀਂ ਤਕੜੇ ਹਾਂ, ਕਾਨੂੰਨੀ ਦੌਰ ਦੀ ਲੜਾਈ ਲੜਾਂਗੇ ਤੇ ਕਾਨੂੰਨ ਜਿਹਦਾ ਤਕੜਾ ਹੁੰਦਾ ਉਹਦੀ ਜਿੱਤ ਹੋਣੀ ਹੈ। ਇਸ ਕਰਕੇ ਜੋ ਮਾਨਯੋਗ ਹਾਈ ਕੋਰਟ ਫੈਸਲਾ ਦੇਗਾ ਉਹਦੇ ਤੇ ਅਸੀਂ ਬਿਲਕੁਲ ਮੋਹਰ ਚੜਾਵਾਂਗੇ।
ਕਾਨੂੰਨ ਵਿਵਸਥਾ ਦੀ ਗੱਲ ਕਰ ਲਓ, ਨਸ਼ਿਆਂ ਦੀ ਗੱਲ ਕਰ ਲਓ, ਅੱਜ ਘਰ ਘਰ ਨਸ਼ਾ ਵਿਕ ਰਿਹਾ। ਔਰ ਇਹ ਝਾੜੂ ਦੇ ਜਿਹੜੇ ਅਹੁਦੇਦਾਰ ਨੇ, ਉਹ ਮੈਂ ਜੌਲੇ ਪਿੰਡ ਦਾ, ਮੇਰਾ ਖਿਆਲ ਇਹਨਾਂ ਦਾ ਇੱਕ ਸਰਕਲ ਪ੍ਰਧਾਨ ਆ ਜਿਹੜਾ ਨਸ਼ਾ ਫੜਦਾ ਵੇਚਿਆ ਗਿਆ। ਤੁਸੀਂ ਤਾਂ ਪੱਤਰਕਾਰ ਹੋ, ਤੁਹਾਨੂੰ ਤਾਂ ਸਾਰਾ ਪਤਾ ਵਾ। ਸੋ ਮੇਰਾ ਕਹਿਣ ਦਾ ਭਾਵ ਹੈ ਕਿ ਇਹ ਹਾਲਾਤ ਅੱਜ ਪੰਜਾਬ ਦੇ ਬਣੇ ਆ। ਸੋ ਉਸ ਹਾਲਾਤਾਂ ਦੇ ਵਿਰੋਧ ਦੇ ਵਿੱਚ ਸਰਕਾਰ ਦੇ ਖਿਲਾਫ ਅੱਜ ਅਸੀਂ ਇੱਥੇ ਜਿਹੜਾ ਹੈ ਇੱਕ ਸ਼ਾਂਤੀਪੂਰਵਕ ਧਰਨਾ ਜਿਹੜਾ ਉਹ ਦੇ ਰਹੇ ਹਾਂ ਔਰ ਸਰਕਾਰ ਨੂੰ ਜਗਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਜਾਗੋ, ਅੱਜ ਪੰਜਾਬ ਦੇ ਹਾਲਾਤ ਜਿਹੜੇ ਆ ਉਹ ਦੇਖੋ ਕੀ ਆ, ਬਾਹਰ ਨਿਕਲ ਕੇ ਦੇਖੋ। ਬਿਆਨਬਾਜ਼ੀ ਕੱਲੀ ਸਟੇਟਮੈਂਟਾਂ ਜਾਂ ਐਡਵਰਟਾਈਜ਼ਮੈਂਟ ਨਾਲ ਗੱਲ ਨਹੀਂ ਬਣਦੀ, ਗਰਾਊਂਡ ਲੈਵਲ ਤੇ ਆ ਕੇ ਦੇਖੋ ਸਰ ਕੀ ਹੋ ਰਿਹਾ।
ਢਿੱਲੋਂ ਸਾਹਿਬ, ਤੁਹਾਡੀ ਸਰਕਾਰ ਦੇ ਵੇਲੇ ਵੀ ਕਾਫੀ ਨਸ਼ਾ ਵਿਕਦਾ ਰਿਹਾ, ਕਾਫੀ ਇਲਜ਼ਾਮ ਲੱਗ ਰਹੇ ਨੇ ਤੁਹਾਡੇ ਉੱਤੇ ਵੀ।
ਦੇਖੋ, ਗੱਲ ਇਹ ਹੈ, ਨਸ਼ਾ ਜਿਹੜਾ ਹੈ ਉਹ ਹਮੇਸ਼ਾ ਹੀ ਵਿਕਦਾ ਰਿਹਾ, ਕੋਈ ਵੀ ਸਰਕਾਰ ਹੋਈ ਉਹਦੇ ਵਿੱਚ ਇਹ ਹੁੰਦਾ। ਪਰ ਜੋ ਅੱਜ ਹਾਲਾਤ ਨੇ, ਮੈਂ ਸਮਝਦਾ ਇਹ ਹਾਲਾਤ ਨਹੀਂ ਕਦੇ ਬਣੇ। ਅੱਜ ਜਿੰਨਾ ਨਸ਼ਾ ਮੈਂ ਸਮਝਦਾ ਵਿਕ ਰਿਹਾ ਪੰਜਾਬ ਦੇ ਵਿੱਚ, ਮੇਰਾ ਖਿਆਲ ਕਦੇ ਵੀ ਨਹੀਂ ਵਿਕਿਆ। ਪਰ ਨੱਥ ਜ਼ਰੂਰ ਸਾਡੀ ਸਰਕਾਰ ਸੀ ਜਦੋਂ ਉਹਨੂੰ ਕੰਟਰੋਲ ਕੀਤਾ ਗਿਆ, ਨੱਥ ਪਾਈ ਗਈ। ਜਿਹੜਾ ਨਸ਼ਾ ਹੈ ਉਹਨੂੰ ਇਹਨੂੰ ਮੇਰਾ ਖਿਆਲ ਬਹੁਤ ਤਕੜੇ ਤਰੀਕੇ ਨਾਲ ਜਿਹੜੇ ਇਹ ਜੇ ਕੋਈ ਤਸਕਰ ਸੀ ਉਹਨਾਂ ਨੂੰ ਫੜਿਆ ਵੀ ਗਿਆ। ਪਰ ਅੱਜ ਤੱਕ ਕੋਈ ਹਾਲਾਤ ਹੀ ਨਹੀਂ। ਅੱਜ ਤਾਂ ਤੁਸੀਂ ਦੇਖੋ ਕੋਈ ਕਾਨੂੰਨ ਹੀ ਨਹੀਂ ਹੈ। ਰੋਜ਼ ਤੁਸੀਂ ਦੇਖ ਰਹੇ ਹੋ ਅਖਬਾਰ ਚੱਕੋ ਸਵੇਰੇ, ਕਦੇ ਉੱਥੇ ਗੋਲੀ ਚੱਲ ਗਈ ਜੀ ਬੰਦੇ ਮਰ ਗਏ, ਕਦੇ ਉੱਥੇ ਗੋਲੀ ਚੱਲ ਗਈ ਬੰਦੇ ਮਰ ਗਏ। ਇਹ ਹਾਲਾਤ ਨੇ, ਗੈਂਗਸਟਰਿਜ਼ਮ ਵੱਧ ਗਿਆ।
ਢਿੱਲੋਂ ਸਾਹਿਬ, ਨਜਾਇਜ਼ ਪਰਚਿਆਂ ਦੀ ਗੱਲ ਕਰੀਏ, ਹੁਣ ਵੀ ਹੋ ਰਹੇ, ਤੁਹਾਡੀ ਸਰਕਾਰ ਵੇਲੇ ਵੀ ਹੁੰਦੇ ਸੀ, ਕੀ ਫਰਕ ਰਹਿ ਗਿਆ?
ਦੇਖੋ, ਸਾਡੀ ਸਰਕਾਰ ਵੇਲੇ ਤੁਸੀਂ ਮੈਨੂੰ ਦੱਸੋ ਕਿਹੜਾ ਪਰਚਾ ਹੋਇਆ? ਪਰਚਾ ਅੱਜ ਤਾਂ ਕੰਮ ਹੀ ਕੋਈ ਨਹੀਂ ਪਰਚਿਆਂ ਤੋਂ ਬਗੈਰ।
ਅੱਜ ਹਰੇਕ ਬੰਦੇ ਨੂੰ ਡਰਾਇਆ ਜਾ ਰਿਹਾ, ਜੇ ਕੋਈ ਬੋਲਦਾ ਉਹਦੇ ਤੇ ਪਰਚਾ ਦੇ ਦਿਓ ਜੀ। ਇਹ ਹਾਲਾਤ ਥੋੜ੍ਹਾ, ਇਹ ਕੋਈ ਸਰਕਾਰਾਂ ਦੇ ਕੰਮ ਥੋੜ੍ਹਾ, ਜਾਂ ਜਿਹੜੇ ਨੁਮਾਇੰਦੇ ਜਿੱਤੇ ਹੋਏ ਉਹਨਾਂ ਦੇ ਜਿਹੜੇ ਲੋਕਾਂ ਨੇ ਚੁਣੇ, ਇਹ ਕੰਮ ਨਹੀਂ। ਕੰਮ ਡਿਵੈਲਪਮੈਂਟ ਹੈ, ਪ੍ਰਸ਼ਾਸਨ ਹੈ, ਉਹ ਦੇਣ ਦੀ ਲੋੜ ਹੈ। ਅੱਜ ਇਲਾਕੇ ਦੇ ਹਾਲਾਤ ਦੇਖੋ, ਅਸੀਂ ਅਗਲੇ ਮਹੀਨੇ ਇੱਕ ਵੱਡਾ ਧਰਨਾ ਡੇਰਾਬੱਸੀ ਵੀ ਰੱਖਾਂਗੇ। ਇਲਾਕੇ ਦੇ ਅੱਜ ਮੈਂ ਸਮਝਦਾ ਡੇਰਾਬੱਸੀ ਦਾ ਸਾਡੀ ਡਿਵੈਲਪਮੈਂਟ ਦਾ ਹਾਲਾਤ ਦੇਖ ਲਓ ਕੀ ਹੈ। ਇਹ ਗੱਲਾਂ ਕਰਦੇ ਡਿਵੈਲਪਮੈਂਟ ਦੀਆਂ, ਐਮ ਐਲ ਏ ਸਾਹਿਬ ਲਾਲੜੂ ਦੀ ਕਮੇਟੀ ਇਹਨਾਂ ਨੇ ਪ੍ਰਸ਼ਾਸਨਿਕ ਤੌਰ ਤੇ ਧੱਕੇ ਨਾਲ ਸਾਡੀ ਤੋੜੀ, ਡੇਰਾਬੱਸੀ ਦੀ ਕਮੇਟੀ ਤੋੜੀ। ਕੀ ਡਿਵੈਲਪਮੈਂਟ ਹੋ ਗਈ ਉੱਥੇ ਮੈਨੂੰ ਦੱਸੋ ਤਾਂ ਦੋ ਸਾਲਾਂ ਦੇ ਵਿੱਚ ਤੁਹਾਡੇ ਸਾਹਮਣੇ ਹੈ ਕੀ ਡਿਵੈਲਪਮੈਂਟ ਹੋਈ ਹੈ। ਆ ਜ਼ੀਰਕਪੁਰ ਦਾ ਹਾਲਾਤ ਦੇਖ ਲਓ ਅੱਜ ਕੀ ਨੇ। ਅੱਜ ਮੈਂ ਸਮਝਦਾ ਲੋਕ ਤਰਾਹ ਤਰਾਹ ਕਰ ਰਹੇ, ਬਿਜਲੀ ਦੇ ਕੱਟ, ਤਿੰਨ ਦਿਨ ਤਿੰਨ ਬਿਜਲੀ ਨਹੀਂ ਆਉਂਦੀ। ਇਹ ਹਾਲਾਤ ਕਦੇ ਦੇਖੇ ਹੈ? ਪਾਣੀ ਨਹੀਂ ਮਿਲ ਰਿਹਾ ਲੋਕਾਂ ਨੂੰ, ਲੋਕ ਪਰੇਸ਼ਾਨ ਹੋਏ ਪਏ ਨੇ। ਮੈਂ ਸਮਝਦਾ ਅੱਜ
ਢਿੱਲੋਂ ਸਾਹਿਬ, ਪੁਰਾਣੀਆਂ ਸਰਕਾਰਾਂ 'ਚ ਭ੍ਰਸ਼ਟਾਚਾਰ ਅ, ਦੇ ਇਲਜ਼ਾਮ ਲੱਗਦੇ ਰਹੇ ਨੇ, ਪਰ ਮੌਜੂਦਾ ਸਰਕਾਰ ਦੇ ਨੁਮਾਇੰਦੇ ਕਹਿੰਦੇ ਅਸੀਂ ਭ੍ਰਸ਼ਟਾਚਾਰ ਨੂੰ ਨੱਥ ਪਾਉਣ ਦੇ ਵਿੱਚ ਕਾਮਯਾਬ ਰਹੇ ਨੇ। ਤੁਸੀਂ ਕਿਵੇਂ ਦੇਖਦੇ ਹੋ?
ਕਿ ਤੁਸੀਂ ਮੈਨੂੰ ਦੱਸੋ ਜੀ ਭ੍ਰਸ਼ਟਾਚਾਰੀ ਕਿੱਥੇ ਖਤਮ ਹੋ ਗਈ? ਮੈਨੂੰ ਆਮ ਪਬਲਿਕ ਨੂੰ ਪੁੱਛੋ, ਆ ਤਹਿਸੀਲ ਦਾ ਦਫ਼ਤਰ ਹੀ ਹੈ ਉੱਤੇ, ਪੁੱਛੋ ਤਾਂ ਕੀ ਹਾਲਾਤ ਨੇ। ਅੱਜ ਮੇਰਾ ਖਿਆਲ ਹਜ਼ਾਰ ਗੁਣਾ ਵੱਧ ਕਰਪਸ਼ਨ ਜਿਹੜੀ ਹੈ ਜਿਹੜੀ ਹੈ ਉਹ ਅੱਜ ਪੰਜਾਬ ਦੇ ਵਿੱਚ ਹੋ ਰਹੀ ਹੈ। ਅਫਸਰਾਂ ਦਾ ਜੋ ਹਾਲਾਤ, ਕਿਹੜੀ ਕਰਪਸ਼ਨ ਰੁਕੀ ਮੈਨੂੰ ਦੱਸੋ ਤੁਸੀਂ ਆਪ ਦੇਖਦੇ ਆ, ਲੋਕਾਂ ਨੂੰ ਪੁੱਛ ਲਓ, ਪਬਲਿਕ ਨੂੰ ਪੁੱਛੋ ਕੀ ਹਾਲਾਤ ਹੈ। ਆ ਪਿੱਛੇ ਵਿਜੀਲੈਂਸ ਦਾ ਇੱਥੇ ਆਉਣਾ, ਤਹਿਸੀਲ ਦੀ ਛਾਪਾ ਪਿਆ, ਤਹਿਸੀਲਦਾਰ ਸਾਹਿਬ ਬਿਮਾਰ ਹੋ ਗਏ, ਭੱਜ ਗਏ। ਹਾਂਜੀ, ਮੁੜ ਕੇ ਇੱਕ ਆਇਆ ਫਿਰ ਭੱਜ ਗਿਆ। ਲੱਖ ਲੱਖ ਰੁਪਈਆ ਰਜਿਸਟਰੀਆਂ ਦਾ ਲਿਆ ਜਾ ਰਿਹਾ, ਕਿੱਥੋਂ ਇਹ ਪੈਸੇ ਆ ਰਹੇ ਨੇ, ਕਿੱਥੇ ਜਾ ਰਹੇ ਨੇ? ਹਾਂਜੀ, ਇਹ ਸਾਰਾ ਜਿਹੜਾ ਇਹ ਮਿਲੀ ਭੁਗਤ ਹੈ। ਇਹ ਜਿਹੜੇ ਸਿਆਸੀ ਅੱਜ ਜਿਹੜੇ ਲੀਡਰ ਬਣੇ ਹੋਏ ਆ, ਅੱਜ ਜਿਹੜੇ ਮੂਹਰੇ, ਉਹ ਸਾਰਿਆਂ ਦਾ ਇਹ ਹਾਲਾਤ ਨੇ। ਆ ਸਰਸੀਣੀ ਕੋਲ ਮੈਨੂੰ ਕੋਈ ਦੱਸ ਰਿਹਾ ਸੀ, ਉਹਦੇ ਢਾਬੇ ਵਾਲੇ ਤੋਂ ਇਹਨਾਂ ਦੀ ਫਿਰੌਤੀ ਮੰਗਣ ਦੇ ਕੇਸ ਆ ਰਹੇ ਨੇ। ਉਹਦੇ ਵਿੱਚ ਇੱਕ ਜਿਹੜਾ ਇਹਨਾਂ ਦਾ ਬੜਾ ਇੱਕ ਝਾੜੂ ਦਾ ਜਾਸਤਨੇ ਦਾ ਬੜਾ ਇੱਕ ਮੂਰਤੀ ਬਣਾਇਆ ਹੋਇਆ ਕੋਈ ਇੱਕ ਵਰਕਰ, ਉਹ ਉਹਦੇ ਨਾਮ ਵਿੱਚ ਹੈ, ਇੱਕ ਸਰਪੰਚ ਦਾ ਨਾਮ ਵਿੱਚ ਹੈ। ਇਹ ਤਾਂ ਹਾਲਾਤ ਨੇ ਇਹਨਾਂ ਦੇ। ਅੱਜ ਕੀ ਕਿਹੜੀ ਭ੍ਰਸ਼ਟਾਚਾਰੀ ਖਤਮ ਹੋ ਗਈ ਤੁਸੀਂ ਮੈਨੂੰ ਦੱਸੋ? ਭ੍ਰਸ਼ਟਾਚਾਰੀ ਦਾ ਦੋ ਹਜ਼ਾਰ ਗੁਣਾ ਵੱਧ ਗਈ ਹੈ। ਜਿਹੜੀ ਇਹ ਬਦਲਾਅ ਲੋਕ ਦੇਖ ਰਹੇ ਸੀ, ਅੱਜ ਮੈਂ ਸਮਝਦਾ ਲੋਕ ਪਛਤਾ ਰਹੇ ਨੇ, ਅੱਜ ਉਹ ਪਛਤਾ ਰਹੇ ਨੇ।
ਨੈਤਿਕਤਾ ਤੌਰ ਤੇ ਸੀਐਮ ਕੇਜਰੀਵਾਲ ਅਸਤੀਫਾ ਦੇ ਚੁੱਕੇ ਆ, ਆਪਣੀ ਗਲਤੀ ਕਬੂਲ ਕਰਦੇ ਹੋਏ, ਉਹਨੂੰ ਠੀਕ ਕਹਿ ਸਕਦੇ ਹੋ ਤੁਸੀਂ ਕਿ ਠੀਕ ਕੰਮ ਕੀਤਾ ਉਹਨਾਂ ਨੇ?
ਦੇਖੋ, ਗੱਲ ਇਹ ਹੈ ਵੀ ਭ੍ਰਸ਼ਟਾਚਾਰੀ ਦੇ ਉਹਨਾਂ ਦੇ ਉੱਤੇ ਬੜੇ ਵੱਡੇ ਆਰੋਪ ਲੱਗੇ ਆ, ਇਕੱਲੇ ਉਹਨਾਂ ਦੇ ਨਹੀਂ ਲੱਗੇ, ਉਹਨਾਂ ਦੇ ਡਿਪਟੀ ਸੀਐਮ ਤੇ ਵੀ ਲੱਗੇ ਆ, ਉਹਨਾਂ ਦੇ ਮੰਤਰੀਆਂ ਤੇ ਵੀ ਲੱਗੇ ਆ। ਦੋ ਦੋ ਸਾਲ ਉਹਨਾਂ ਨੂੰ ਜੇਲ੍ਹ 'ਚ ਹੋ ਗਏ। ਹੁਣ ਤਾਂ ਇਲੈਕਸ਼ਨ ਆ ਰਹੀ ਹੈ, ਲੋਕਾਂ ਨੂੰ ਵੀ ਪਬਲਿਕ ਸਟੰਟ ਹੈ ਵੀ ਮੈਂ ਜੀ ਛੱਡ ਰਿਹਾ, ਹੋਰ ਕਿਸੇ ਨੂੰ ਬਣਾ ਦਿਆਂ, ਠੀਕ ਹੈ ਕਿ ਨਹੀਂ? ਸੋ ਗੱਲ ਇਹ ਹੈ ਵੀ ਕੋਈ ਛੋਟੇ ਆਰੋਪ ਨਹੀਂ ਹੈਗੇ, ਅਰਬਾਂ ਖਰਬਾਂ ਰੁਪਏ ਦੀ ਘਪਲੇਬਾਜ਼ੀ ਜਿਹੜੀ ਹੈ, ਜਿਹੜਾ ਇਹ ਸ਼ਰਾਬ ਦਾ ਸਕੈਂਡਲ ਉਹਦੇ ਵਿੱਚ ਉਹਨਾਂ ਦੇ ਖਿਲਾਫ ਲੱਗੇ ਆ।
ਅੱਜ ਜਿਹੜੇ ਧਰਨੇ ਲਾ ਰਹੇ ਹੋ, ਇਹਦਾ ਤੁਹਾਨੂੰ ਕੀ ਲੱਗਦਾ ਰਿਜ਼ਲਟ ਪੋਜ਼ਿਟਿਵ ਆਉਣਗੇ ਤੁਹਾਡੇ?
ਬਿਲਕੁਲ, ਦੇਖੋ ਸਾਡਾ ਫਰਜ਼ ਹੈ, ਆਪੋਜੀਸ਼ਨ ਜਿਹੜੀ ਹੈ ਉਹਦਾ ਫਰਜ਼ ਹੁੰਦਾ ਹੈ ਕਿ ਜਿਹੜੀ ਵੀ ਚੀਜ਼ ਕੋਈ ਅਸੀਂ ਦੇਖਦੇ ਹਾਂ ਵੀ ਗਲਤ ਹੋ ਰਹੀ ਹੈ ਜਾਂ ਉਹਦੇ ਖਿਲਾਫ ਸਾਨੂੰ ਆਵਾਜ਼ ਚੱਕਣੀ ਚਾਹੀਦੀ ਹੈ। ਇਹ ਤਾਂ ਹੁਣ ਸਰਕਾਰ ਜਿਹੜੀ ਹੈ ਸੁੱਤੀ ਪਈ ਹੈ, ਗੂੰਗੀ ਬਹਿਰੀ ਸਰਕਾਰ ਹੈ, ਇਹਨਾਂ ਨੂੰ ਅਸੀਂ ਜਗਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਸੋ ਸਾਡਾ ਫਰਜ਼ ਹੈ, ਅਸੀਂ ਆਪਣਾ ਫਰਜ਼ ਨਿਭਾ ਰਹੇ ਹਾਂ।
ਔਰ ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ ਔਰ ਇਹ ਸਰਕਾਰ ਨੂੰ ਜਗਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਅੱਜ ਹਾਲਾਤ ਦੇਖੋ ਪੰਜਾਬ ਦੇ ਵਿੱਚ।
ਸੋ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਲਗਾਤਾਰ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਵਿੱਚ ਇਜ਼ਾਫਾ ਹੁੰਦਾ ਜਾ ਰਿਹਾ, ਕਾਨੂੰਨ ਵਿਵਸਥਾ ਲਗਾਤਾਰ ਖਰਾਬ ਹੁੰਦੀ ਜਾ ਰਹੀ ਹੈ, ਤਾਂ ਫਿਰ ਕਾਂਗਰਸ ਦੇ ਵੱਲੋਂ ਆਪ ਪਾਰਟੀ ਖਿਲਾਫ ਇਸੇ ਮੁੱਦੇ ਨੂੰ ਲੈ ਕੇ ਪ੍ਰਦਰਸ਼ਨ ਕੀਤਾ। ਬਿਊਰੋ ਰਿਪੋਰਟ, ਅਖੰਡ ਲੋਕ।